ਸਾਡੇ ਕੋਲ ਅਵਤਾਰ ਸਿੰਘ ਡਾਡੀਆ, ਜ਼ਿਲ੍ਹਾ ਕਿਸਾਨ ਮੋਰਚਾ ਬੀਜੇਪੀ ਡਿਸਟ੍ਰਿਕਟ ਹੁਸ਼ਿਆਰਪੁਰ ਆਏ ਆ। ਇਹ ਕਾਊਂਟਿੰਗ ਹੁੰਦੀ ਆ, ਉਹ ਤੋਂ ਅੰਦਰੋਂ ਆਏ ਆ। ਆਓ ਇਹਨਾਂ ਨਾਲ ਪਹਿਲਾਂ ਗੱਲਬਾਤ ਕਰੀਏ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਆਦਾਬ ਜੀ, ਜੈ ਸ਼੍ਰੀ ਰਾਮ।
ਇਹ ਅੰਦਰ ਕੀ ਪੋਜੀਸ਼ਨ ਆ, ਕਿੱਦਾਂ ਤੁਹਾਡੀ ਵੋਟਾਂ ਦਾ ਹੋ ਰਿਹਾ? ਤੁਸੀਂ ਪਹਿਲਾਂ ਅਖਬਾਰ।
ਪੋਜੀਸ਼ਨ ਬਹੁਤ ਵਧੀਆ ਆ। ਦੇਖੋ, ਮੌਜੂਦਾ ਸਰਕਾਰ ਆ, ਹਾਂਜੀ, ਸਰਕਾਰ ਦਾ ਇਫੈਕਟ ਤਾਂ ਹੁੰਦਾ ਹੀ ਆ, ਲੇਕਿਨ ਜਿਹੜੀ ਬੀਜੇਪੀ ਦੀ ਵੋਟ ਆ, ਉਹ ਤਕਰੀਬਨ ਤਕਰੀਬਨ ਜਿੰਨੀ ਸਾਨੂੰ ਪਹਿਲਾਂ ਪੈਂਦੀ ਸੀ, ਉਨੀ ਕੁ ਸਾਡੀ
ਬੀਜੇਪੀ ਨੂੰ ਕਿੰਨੀ ਕੁ ਵੋਟ ਪੈ ਗਈ ਸੋਹਣ ਸਿੰਘ ਠੰਡਲ ਨੂੰ? ਕਿੰਨੀ
ਸੋਹਣ ਸਿੰਘ ਠੰਡਲ ਹੋਣਾਂ ਨੂੰ ਮੇਰਾ ਖਿਆਲ 8100, 8500, 9000 ਦੇ ਕਰੀਬ ਵੋਟ ਹੈ।
ਠੀਕ ਹੈ ਜੀ। ਭਾਜੀ, ਕਿ ਜਿੱਦਾਂ ਸੈਂਟਰ ਦੇ ਵਿੱਚ ਮੋਦੀ ਦਾ ਦੋ ਤਿੰਨ ਵਾਰੀ ਰਾਜ ਆ ਗਿਆ, ਪੰਜਾਬ ਵਿੱਚ ਵੋਟ ਕਿਉਂ ਨਹੀਂ ਚੜ੍ਹਦੀ ਬੀਜੇਪੀ ਨੂੰ?
ਦੇਖੋ, ਪਹਿਲਾਂ ਤਾਂ ਮੈਂ ਸਾਰੇ ਜਿੱਤਣ ਵਾਲਿਆਂ ਨੂੰ, ਸਾਰੇ ਚੱਬੇਵਾਲ ਵਾਸੀਆਂ ਨੂੰ ਵਧਾਈ ਦਿੰਦਾ ਕਿ ਅਮਨ ਅਮਾਨ ਦੇ ਨਾਲ ਵੋਟਾਂ ਹੋਈਆਂ। ਦੂਜਾ ਗੱਲ ਜਿਹੜੇ ਤੁਸੀਂ ਕੁਐਸਚਨ ਕੀਤਾ, ਦੇਖੋ, ਪਹਿਲਾਂ ਕਿਸਾਨੀ ਜਿਹੜਾ ਸੰਘਰਸ਼ ਉਹ ਚੱਲਿਆ, ਫਿਰ ਕਰੋਨਾ ਆ ਗਿਆ ਜੀ। ਇਹਨਾਂ ਦਾ ਇੱਕ ਤਾਂ ਇਹ ਕਾਰਨ ਹੋਇਆ, ਇਹ ਜਿਹੜੇ ਮਤਲਬ ਵੱਡੇ ਕਾਰਨ ਆ। ਤੇ ਦੂਸਰਾ ਇਦਾਂ ਆ ਭਈ ਥੋੜਾ ਜਿਹਾ ਮੋਦੀ ਸਾਹਿਬ ਨੂੰ ਵੀ ਚਾਹੀਦਾ, ਭਾਰਤ ਸਰਕਾਰ ਨੂੰ ਚਾਹੀਦਾ ਕਿ ਉਹ ਸਾਡੇ ਪੰਜਾਬ ਵੱਲ ਵੀ ਧਿਆਨ ਦੇਣ। ਹਾਂਜੀ। ਤੇ ਆਪਣਾ ਜਿਹੜਾ ਨਜ਼ਰੀਆ ਹੈ ਥੋੜਾ ਜਿਹਾ ਜਿਹੜਾ ਹਾਂ, ਥੋੜਾ ਜਿਹਾ ਨਜ਼ਰੀਆ ਬਦਲ ਲੈਣਾ ਚਾਹੀਦਾ।
ਬਦਲਣ।
ਹਾਂਜੀ। ਕਿਉਂਕਿ ਲੋਕ ਜਿਹੜੇ ਪੰਜਾਬ ਦੇ ਆਵਾਮ ਆ, ਉਹ ਚਾਹੁੰਦੀ ਆ ਕਿ ਬਦਲ ਆਵੇ। ਤੇ ਜੇ ਸੈਂਟਰ ਸਰਕਾਰ ਥੋੜਾ ਜਿਹਾ ਨਜ਼ਰੀਆ ਬਦਲ ਦੇ ਤਾਂ ਜ਼ਰੂਰ 27 ਦੇ ਵਿੱਚ ਅਸੀਂ ਬਹੁਤ ਵੱਡੇ ਮਾਰਜਨ ਨਾਲ ਸਰਕਾਰ ਬਣਾਵਾਂਗੇ।
ਧੰਨਵਾਦ ਜੀ।
Thank you ਜੀ, ਧੰਨਵਾਦ।